ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੇਰਾ ਨਾਮ ਭੋਲਾ ਸਿੰਘ ਗਿੱਲਪੱਤੀ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ।
ਅੱਜ ਖੂਨਦਾਨ ਕੈਂਪ ਲਾਇਆ ਗਿਆ ਜੀ, ਕਿਸ ਮਕਸਦ?
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਪੰਜਾਬ ਪੱਧਰ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਰੇ ਪੰਜਾਬ 'ਚ ਜ਼ਿਲ੍ਹਾ ਪੱਧਰੀ ਖੂਨਦਾਨ ਕੈਂਪ ਲੱਗੇ ਨੇ, ਉਸ ਲੜੀ ਤਹਿਤ ਅਸੀਂ ਬਠਿੰਡਾ ਜ਼ਿਲ੍ਹੇ ਵੱਲੋਂ ਸਮੁੱਚੀ ਟੀਮ ਨੇ ਰਲ ਕੇ ਖੂਨਦਾਨ ਕੈਂਪ ਲਾਇਆ। ਅਸੀਂ ਅੱਜ ਦੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਿੱਖਿਆਵਾਂ ਨੂੰ, ਉਹਨਾਂ ਵੱਲੋਂ ਦਿੱਤੇ ਬਲੀਦਾਨ ਨੂੰ ਯਾਦ ਕਰਦੇ ਹੋਏ ਜ਼ੁਲਮ ਦੇ ਖਿਲਾਫ ਜਿਹੜਾ ਲੜਾਈ ਦਾ ਆਗਾਜ਼ ਹੈ, ਉਹਨੂੰ ਹੋਰ ਤੇਜ਼ ਕਰਨ ਵਾਸਤੇ ਸਾਰਿਆਂ ਨੇ ਅਹਿਦ ਵੀ ਕੀਤਾ ਹੈ ਤੇ ਇਸ ਗੱਲ ਦਾ ਸਾਰਿਆਂ ਨੇ ਵਚਨਬੱਧਤਾ ਪ੍ਰਗਟਾਈ ਹੈ ਕਿ ਸਾਡੇ ਗੁਰੂ ਸਾਹਿਬ ਵੱਲੋਂ ਦਰਸਾਏ ਮਾਰਗ ਤੇ ਚੱਲਦਿਆਂ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਜਿਹੜੀ ਲੜਾਈ ਸ਼ੁਰੂ ਕੀਤੀ ਗਈ ਹੈ, ਉਸ ਲੜਾਈ ਨੂੰ ਹੋਰ ਤੇਜ਼ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਮੁਤਾਬਕ ਕਰਾਂਗੇ।
ਇੱਕ ਜਿਵੇਂ ਹੁਣ ਸਿ- ਸਿੱਖੀ ਦੇ ਦਿਨ ਚੱਲ ਰਹੇ, ਸ਼ਹੀਦਾਂ ਦੇ ਦਿਨ ਚੱਲ ਰਹੇ ਆ, ਜਿਹੜੀ ਨੌਜਵਾਨ ਪੀੜ੍ਹੀ ਆ ਉਹ ਕੇਸਾਂ ਤੋਂ ਜਾਂ ਆਪਾਂ ਕਦੇ ਸਿੱਖੀ ਸਿਧਾਂਤਾਂ ਤੋਂ ਦੂਰ ਹੁੰਦੀ ਜਾ ਰਹੀ, ਕੀ ਕਾਰਨ?
ਅ, ਇਹਦੇ ਵਿੱਚ ਵੀ ਅਸੀਂ ਇਹ ਸਮਝਦੇ ਹਾਂ ਕਿ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀਆਂ ਤਿੰਨ ਵੱਡੀਆਂ ਇੰਸਟੀਚਿਊਸ਼ਨ ਨੇ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ। ਇਹ ਤਿੰਨੇ ਸੰਸਥਾਵਾਂ ਇੱਕ ਪਰਿਵਾਰ ਦੇ ਗਲਬੇ 'ਚ ਹੋਣ ਕਰਕੇ ਜਿਹੜੀਆਂ ਸੰਸਥਾਵਾਂ ਦੀਆਂ ਪਰੰਪਰਾਵਾਂ ਨੇ, ਮਰਿਆਦਾਵਾਂ ਨੇ, ਉਹਨਾਂ ਦਾ ਪਿਛਲੇ ਸਮੇਂ 'ਚ ਘੋਰ ਘਾਣ ਕੀਤਾ ਗਿਆ, ਜਿਸ ਦੀ ਵਜ੍ਹਾ ਕਰਕੇ ਅਸੀਂ ਸਮਝਦੇ ਹਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਸਿੱਖੀ ਤੋਂ ਦੂਰ ਹੋਈ ਹੈ। ਅਸੀਂ ਸਿੱਖੀ ਦੀ ਜਿਹੜਾ ਮਹਾਨ ਵਿਰਸਾ ਸੀਗਾ, ਸਾਡੇ ਨੌਜਵਾਨ ਬੱਚਿਆਂ ਨੂੰ ਦੱਸਣਾ ਸੀਗਾ, ਅਸੀਂ ਉਸ ਦੇ ਵਿੱਚ ਅ, ਸਮਝਦੇ ਹਾਂ ਕਿ ਇੱਕ ਪਰਿਵਾਰ ਨੇ ਆਪਦੀ ਰਾਜਨੀਤੀ ਚਮਕਾਉਣ ਖਾਤਰ ਉਸ ਦਾ ਨੁਕਸਾਨ ਕੀਤਾ ਹੈ। ਤੇ ਜੇਕਰ ਅਸੀਂ ਸਹੀ ਮਾਅਨਿਆਂ 'ਚ ਸਿੱਖੀ ਸਿਧਾਂਤਾਂ ਨੂੰ ਇਹ ਤਿੰਨੇ ਇੰਸਟੀਚਿਊਸ਼ਨਾਂ ਅਪਣਾਈਆਂ ਹੋ ਕੇ ਸਿੱਖ ਕੌਮ ਪ੍ਰਤੀ ਵਚਨਬੱਧਤਾ ਰੱਖਦੀਆਂ, ਤਾਂ ਇਹ ਦਿਨ ਸਾਨੂੰ ਨਹੀਂ ਦੇਖਣੇ ਪੈਣੇ ਸੀ।
ਵਾਹਿਗੁਰੂ ਜੀ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਆਤਮਾ ਸਿੰਘ ਚਹਿਲ, ਸ਼੍ਰੋਮਣੀ ਪੂਰਨ ਸੁਰਜੀਤ ਅਕਾਲੀ ਦਲ ਦਾ ਜ਼ਿਲ੍ਹੇ ਦਾ ਸਰਪ੍ਰਸਤ ਹੋਣ ਦੇ ਨਾਤੇ ਅੱਜ ਅਸੀਂ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ ਮਨਾਉਣ ਦੇ ਵਾਸਤੇ ਸਰਕਾਰੀ ਹਸਪਤਾਲ ਦੇ ਵਿੱਚ ਤੇ ਬਲੱਡ ਕੈਂਪ ਲਾਇਆ ਹੈਗਾ। ਇਹਦੇ ਵਿੱਚ ਸਾਰੀ ਜਿਹੜੀ ਨਵੀਂ ਅਕਾਲੀ ਦਲ ਬਣੀ ਹੈ, ਸਾਰੀ ਇੱਥੇ ਹਾਜ਼ਰ ਹੈਗੀ ਤੇ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਗੁਰੂਆਂ ਦੀ ਜਿਹੜੇ ਸਿਆਸਤ ਹੈਗੀ, ਕੁਰਬਾਨੀਆਂ ਹੈਗੀਆਂ ਤੇ ਮੁਗਲਾਂ ਦੇ ਰਾਜ ਦੇ ਵਿੱਚ ਜਿਵੇਂ ਕਿ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਮਤੀ ਦਾਸ, ਸਤੀ ਦਾਸ ਤੇ ਦਿਆਲਾ ਜੀ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਕੁਰਬਾਨੀਆਂ ਨੂੰ ਤਾਜ਼ਾ ਕਰਨ ਵਾਸਤੇ, ਯਾਦ ਕਰਨ ਵਾਸਤੇ ਖੂਨਦਾਨ ਕੈਂਪ ਲਾਇਆ ਹੈ। ਵੱਧ ਤੋਂ ਵੱਧ ਇਹੀ ਅਪੀਲ ਕਰਾਂਗੇ ਵੀ ਨੌਜਵਾਨ ਪੀੜ੍ਹੀ ਨੂੰ ਵੀ ਵੀ ਭਾਈ ਬਲੱਡ ਦੇ ਕੇ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਹੈ, ਉਹਨਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।